ਸੱਚੀ ਕਾਲ ਜੀ ਹੈ ਤਾਂ ਮੈਂ ਥੋੜਾ ਲੇਟ ਜੀ ਮਗਰ ਮੇਰੇ ਹੁਣੇ ਧਿਆਨ ਤੇ ਆਈ ਹੈ ਜੋ ਬਾਬਾ ਸਾਹਿਬ ਅੰਬੇਦਕਰ ਸਾਹਿਬ ਦੇ ਸਕੇਕਿਊ ਨੂੰ ਬਤਨੂ ਜ਼ਿਲ੍ਹੇ ਦੇ ਨਾਲ ਕੱਲ ਅਪਮਾਨਿਤ ਵੀ ਕੀਤਾ ਗਿਆ ਤੁੰਗਮ ਦੀ ਕੋਸ਼ਿਸ਼ ਵੀ ਕੀਤੀ ਗਈ ਹੈ ਜਿੱਥੇ ਸਭ ਤੋਂ ਪਹਿਲਾਂ ਮੈਂ ਇਸ ਇਨਸੀਡੈਂਟ ਨੂੰ ਕੰਡਮ ਕਰਦਾ ਹੈ ਬੜੇ ਅਫਸੋਸ ਦੀ ਗੱਲ ਹੈ ਕਿ 26 ਜਨਵਰੀ ਵਾਲੇ ਦਿਨ ਇਹ ਜੀ ਘਟਨਾ ਨੂੰ ਅੰਜਾਮ ਦੇਣਾ ਮਤਲਬ ਕਿ ਬਹੁਤ ਵੱਡੀ ਸਾਜ਼ਿਸ਼ ਰਚੀ ਗਈ ਸੀ ਔਰ ਇਹ ਜਾਨ ਬੁਝ ਕੇ ਕੀਤੀ ਗਈ ਹੈ ਪ੍ਰੀ ਪਲਾਨਡ ਹੈ ਪ੍ਰੀ ਮੈਡੀਟੇਟਡ ਹੈ ਦਿਨ ਵੀ ਇਹ ਜਾ ਚੁਣਿਆ ਜਦੋਂ ਸਿਕਿਉਰਿਟੀ ਸਭ ਤੋਂ ਵੱਧ ਅਲਰਟ ਤੇ ਹੁੰਦੀ ਹੈ ਬਹੁਤ ਵੱਡੇ ਪੱਧਰ ਤੇ ਚੱਪੇ ਚੱਪੇ ਤੇ ਸਿਕਿਉਰਿਟੀ ਲੱਗੀ ਹੋਵੇ ਦਿਨ ਵੀ 26 ਜਨਵਰੀ ਦਾ ਹੋਵੇ ਜਿਹੜਾ ਸਿੱਧਾ ਹੀ ਬਾਬਾ ਸਾਹਿਬ ਅੰਬੇਦਕਰ ਸਾਹਿਬ ਨਾਲ ਜੋ ਸੰਵਿਧਾਨ ਦੇ ਨਿਰਮਾਤਾ ਉਸ ਨਾਲ ਜੁੜਦਾ ਹੈ ਔਰ ਅੱਜ ਦੇ ਦਿਨ 'ਚ ਐਡੀ ਕਾਨੂੰਨੀ ਹਰਕਤ ਕਰਨੀ ਮੈਂ ਸਮਝਦਾ ਸਾਰੇ ਦੇਸ਼ ਵਾਸਤੇ ਪੰਜਾਬੀਆਂ ਵਾਸਤੇ ਬੜੀ ਇਹ ਸ਼ਰਮ ਦੀ ਗੱਲ ਹੈ ਔਰ ਪੰਜਾਬ ਦੇ ਇਹ ਦੇਸ਼ ਦੇ ਇੱਕ ਬਾਰਡਰ ਸਟੇਟ 'ਤੇ ਇਹ ਜੀ ਹਰਕਤ ਨੂੰ ਇਲਜਾਮ ਦੇਣਾ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਅਮਨ ਸ਼ਾਂਤੀ ਕਾਨੂੰਨ ਨੂੰ ਲਾਂਭੂ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਮੈਂ ਖਾਸ ਤੌਰ ਤੇ ਜਿੱਥੇ بار-बार ਇਸ ਇਨਸੀਡੈਂਟ ਨੂੰ ਕੰਡੈਮ ਕਰਦਾ ਉੱਥੇ ਅਮਰ ਸਰਦੀ ਕਮਿਸ਼ਨਰ ਰੇਖ ਦੀ ਪੁਲਿਸ ਗੁਰਪ੍ਰੀਤ ਸਿੰਘ ਭੁੱਲਰ ਜਿਨ੍ਹਾਂ ਨੂੰ ਮੈਂ ਸਵਾਲ ਕਰਦਾ ਕਿ ਭਾਈ ਕੱਲ ਦਾ 26 ਜਨਵਰੀ ਵਾਲੇ ਦਿਨ ਜਿੱਥੇ ਚੱਪੇ ਚੱਪੇ ਤੇ ਹਰ ਜਗ੍ਹਾ ਪੁਲਿਸ ਲੱਗੀ ਹੋਵੇ ਤੇ ਏਡਾ ਵੱਡਾ ਇਨਸੀਡੈਂਟ ਹੋ ਜੇ ਤੁਹਾਡੇ ਨੱਕ ਥੱਲੇ ਤੇ ਮੈਂ ਸਮਝਦਾ ਇਹ ਤੋਂ ਵੱਡਾ ਫੇਲਿਅਰ ناکਾਮੀ ਤੁਹਾਡੀ ਕੀ ਹੋ ਸਕਦੀ ਸਿਵਾਏ ਕੇਸੀ ਕਮਰਿਆਂ 'ਚ ਬਹਿ ਕੇ ਵੱਡੀਆਂ ਵੱਡੀਆਂ ਪ੍ਰੈਸ ਕਾਨਫਰੰਸਾਂ ਕਰਨੀਆਂ ਮਗਰ ਇਹ ਜੇ ਦਿਨ ਤੇ ਇੱਕ ਵੱਡੇ ਚੌਕ ਤੇ ਬੜੀ ਜਿੱਤੇ ਆਵਾਜ਼ਾਂ ਵੀ ਬੜੀ ਆ ਉਥੇ ਕੁਝ ਹੋ ਜਾਣਾ ਬਾਬਾ ਸਾਹਿਬ ਅਮਿਤਕਰ ਸਾਹਿਬ ਦੀ ਮੋਤ ਨਾਲ ਔਰ ਪੂਰ ਚੁੱਤੀ ਹੋਵੇ ਮੈਂ ਸਮਝਦਾ ਪ੍ਰਸ਼ਾਸਨ ਦਾ ਵੀ ਬਹੁਤ ਵੱਡਾ ਫੇਲੀਅਰ ਆ ਔਰ ਪੁੱਲਰ ਸਾਹਿਬ ਦਾ ਆਪਣਾ ਬੜਾ ਵੱਡਾ ਫੇਲੀਅਰ ਹੈ ਔਰ ਇਸ ਇਨਸੀਡੈਂਟ ਨੂੰ ਮੈਂ ਕੰਡੈਮ ਵੀ ਕਰਦਾ ਔਰ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰਦਾ ਕਿ ਗਾਂ ਕੋਈ ਇਹ ਜੀ ਹਿੰਮਤ ਨਾ ਕਰੇ ਸਾਰਿਆਂ ਨੂੰ ਅਪੀਲ ਕਰਦਾ ਕਿ ਭਾਈ ਲੋਕੀ ਸ਼ਰਾਪ ਕਰਨ ਦੀ ਕੋਸ਼ਿਸ਼ ਕਰਦੇ ਆ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ ਬਾਰਡਰ ਸਟੇਟ ਤੇ ਇਹ ਭਾਈਚਾਰਕ ਸਾਂਝ ਬਣੀ ਰਹੇ ਇਸ ਤੇ ਕੋਈ ਜਿਹੜੀਆਂ ਸਾਧਸ਼ਾਨੇ ਸਾਰੀਆਂ ਫੇਲ ਕਰਨ ਦੀ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਹੈ ਬਹੁਤ ਬਹੁਤ ਕੰਮ ਵਾਏ ਦੇ ਚਿੱਟਾ ਕਾਲਸਾ ਵਾਏ ਦੇ